ਦੀਪਕ ਸ਼ਰਮਾ ਇੱਕ ਐਸਾ ਪੁਲਿਸ ਅਧਿਕਾਰੀ ਜੋ ਕਿ ਆਪਣੇ ਵਿਵਾਦਾਂ ਨੂੰ ਲੈ ਕੇ ਚਰਚਾ ਦੇ ਵਿੱਚ ਅਕਸਰ ਰਹਿੰਦਾ। ਹੁਣ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਜਦੋਂ ਇੱਕ ਗੀਤ ਨਾਇਕ ਨਹੀਂ ਖਲਨਾਇਕ ਹੂੰ ਮੈਂ ਦੇ ਬੋਲਾਂ ਦੇ ਉੱਤੇ ਹੱਥ ਦੇ ਵਿੱਚ ਇਹ ਅਧਿਕਾਰੀ ਪਿਸਤੌਲ ਲਹਿਰਾਉਂਦੇ ਹੋਏ ਨਜ਼ਰ ਆਇਆ ਪਾਰਟੀ 'ਚ। ਇਸ ਦੀ ਕਿਸੇ ਨੇ ਵੀਡੀਓ ਬਣਾ ਲਈ, ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਫਿਰ ਐਕਸ਼ਨ ਲਿਆ ਗਿਆ, ਜਿੱਥੇ ਇੱਕ ਪਾਸੇ ਹੁਣ ਸਸਪੈਂਡ ਤਾਂ ਕੀਤੇ ਹੀ ਗਿਆ ਏ, ਨਾਲੋਂ ਨਾਲ ਇੱਕ ਹੋਰ ਐਕਸ਼ਨ ਲਿਆ ਗਿਆ ਕਿ ਜੋ ਪਿਸਟਲ ਲਹਿਰਾਈ ਸੀ ਹੱਥ ਦੇ ਵਿੱਚ, ਉਹ ਦੀਪਕ ਸ਼ਰਮਾ ਦੇ ਨਾਮ ਦੇ ਉੱਤੇ ਹੀ ਉਸ ਦਾ ਲਾਇਸੈਂਸ ਬਣਿਆ ਹੋਇਆ, ਉਸ ਲਾਇਸੈਂਸ ਨੂੰ ਰੱਦ ਕਰਨ ਦੇ ਲਈ ਵੀ ਹੁਣ ਪੱਤਰ ਲਿਖ ਦਿੱਤਾ ਗਿਆ ਜੇਲ੍ਹ ਅਧਿਕਾਰੀਆਂ ਨੂੰ। ਇਸ ਤੋਂ ਇਲਾਵਾ ਤਿਹਾੜ ਜੇਲ੍ਹ ਦੇ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਇਸੇ ਮਾਮਲੇ 'ਚ ਜਾਂਚ ਕਰਨ ਦੇ ਲਈ। ਪੂਰਾ ਮਾਮਲਾ ਸਮਝਦੇ ਹਾਂ ਜੋ ਕਿ ਸਾਹਮਣੇ ਆਇਆ ਦਿੱਲੀ ਤੋਂ। ਤਾਂ ਇਸ ਮਾਮਲੇ ਦੇ ਵਿੱਚ ਦੀਪਕ ਸ਼ਰਮਾ ਜੋ ਕਿ ਮੌਜੂਦਾ ਸਮੇਂ ਦੇ ਵਿੱਚ ਮੰਡੋਲੀ ਉਹ ਉੱਥੇ ਜੇਲ੍ਹ ਅਸਿਸਟੈਂਟ ਜੇਲ੍ਹ ਸੁਪਰਡੈਂਟ ਦੇ ਤੌਰ ਤੇ ਤਾਇਨਾਤ ਨੇ, ਤਾਂ ਉਸੇ ਜਗ੍ਹਾ ਦੇ ਉੱਤੋਂ ਹੁਣ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਇੱਕ ਬੀਜੇਪੀ ਦੀ ਆਗੂ ਹੈ, ਉਸ ਦੇ ਪਤੀ ਦੇ ਜਨਮ ਦਿਨ ਦੀ ਪਾਰਟੀ ਸੀ, ਉਸ ਪਾਰਟੀ ਦੇ ਵਿੱਚ ਪਹੁੰਚੇ ਹੋਏ ਸੀ, ਪਰ ਪਾਰਟੀ ਦੇ ਵਿੱਚ ਗੀਤ ਸੰਗੀਤ 'ਚ ਜਦ ਮਦਹੋਸ਼ ਹੋਏ ਤਾਂ ਐਸੇ 'ਚ ਆਪਣੇ ਕਵਰ 'ਚੋਂ ਪਿਸਟਲ ਕੱਢੀ, ਉਸ ਪਿਸਟਲ ਨੂੰ ਬਾਹਰ ਕੱਢ ਕੇ ਲਹਿਰਾਉਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਇਹ ਸਾਰਾ ਐਕਸ਼ਨ ਸਾਹਮਣੇ ਆਇਆ। ਪਰ ਇਹ ਕੋਈ ਪਹਿਲਾ ਵਿਵਾਦ ਨਹੀਂ ਹੈ ਜੋ ਕਿ ਦੀਪਕ ਸ਼ਰਮਾ ਦੇ ਨਾਮ ਤੇ ਹੈ। ਇਸ ਤੋਂ ਪਹਿਲਾਂ ਠੱਗ ਸੁਕੇਸ਼ ਚੰਦਰ ਕਈ ਵੱਡੇ ਇਲਜ਼ਾਮ ਲਗਾ ਚੁੱਕੇ ਦੀਪਕ ਸ਼ਰਮਾ ਤੇ, ਜਿਸ ਤੇ ਉਸਨੇ ਕਿਹਾ ਸੀ ਕਿ ਮੂਵੀਜ਼ ਦੇ ਵਿੱਚ ਕੰਮ ਕਰਨਾ ਚਾਹੁੰਦਾ ਦੀਪਕ ਸ਼ਰਮਾ, ਇਸ ਦੇ ਲਈ ਤੀਹ ਲੱਖ ਰੁਪਏ ਉਸਨੇ ਬਾਡੀ ਬਣਾਉਣ ਦੇ ਲਈ ਸੁਕੇਸ਼ ਤੋਂ ਲਿੱਤੇ ਸੀ। ਇਸ ਤੋਂ ਇਲਾਵਾ ਪੰਜ ਲੱਖ ਰੁਪਏ ਦੀ ਪ੍ਰੋਟੈਕਸ਼ਨ ਮਨੀ ਵੀ ਉਸ ਤੋਂ ਲਿੱਤੀ ਤੇ ਕਈ ਹੋਰ ਕੈਦੀਆਂ ਦੇ ਵੱਲੋਂ ਵੀ ਦੀਪਕ ਸ਼ਰਮਾ ਤੇ ਇਲਜ਼ਾਮ ਗੰਭੀਰ ਲਗਾਏ ਗਏ ਨੇ। ਇਸ ਸਭ ਦੇ ਦੌਰਾਨ ਹੀ ਕਈ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਨਾਲ ਵੀ ਨਜ਼ਰ ਆਉਂਦਾ ਰਹਿੰਦਾ ਦੀਪਕ ਸ਼ਰਮਾ, ਕਿਉਂਕਿ ਕੱਦ ਕਾਠੀ ਤੋਂ ਨਜ਼ਰ ਆਉਂਦਾ ਹੈ ਕਿ ਬਾਡੀ ਬਣਾਉਣ ਦਾ ਸ਼ੌਕੀਨ ਹੈ ਦੀਪਕ ਸ਼ਰਮਾ। ਤੇ ਐਸੇ 'ਚ ਸਲਮਾਨ ਖਾਨ ਨੂੰ ਆਪਣਾ ਆਈਡੀਅਲ ਮੰਨ ਕੇ ਜਦ ਉਸਨੇ ਦਬੰਗ ਦੇਖੀ ਤਾਂ ਉਸੇ ਅੰਦਾਜ਼ 'ਚ ਫਿਰ ਖੁਦ ਹੀ ਬਾਡੀ ਬਣਾਉਣ ਦਾ ਵੀ ਫੈਸਲਾ ਕਰ ਲਿਆ ਤੇ ਖੁਦ ਲਗਭਗ ਉਸੇ ਰੂਪ ਦੇ ਵਿੱਚ ਇੱਕ ਦਬੰਗ ਪੁਲਿਸ ਅਧਿਕਾਰੀ ਬਣ ਕੇ ਰਹਿੰਦਾ ਹੈ ਦੀਪਕ ਸ਼ਰਮਾ। ਤੇ ਹੁਣ ਇਹੀ ਦਬੰਗਈ ਭਾਰੀ ਪੈ ਚੁੱਕੀ ਹੈ, ਕਿਉਂਕਿ ਜਦੋਂ ਹਥਿਆਰਾਂ ਦੀ ਨੁਮਾਇਸ਼ ਕੀਤੀ ਹੈ ਤਾਂ ਇਸ ਤੇ ਹੁਣ ਕੜਾ ਐਕਸ਼ਨ ਲਿਆ ਗਿਆ ਤਿਹਾੜ ਜੇਲ੍ਹ ਦੇ ਡੀਜੀ ਦੇ ਵੱਲੋਂ, ਜਿੱਥੇ ਕਿ ਉਹਨਾਂ ਕਿਹਾ ਹੈ ਕਿ ਇਸ ਤਰੀਕੇ ਦਾ ਵਤੀਰਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਹ ਜੋ ਹਥਿਆਰ ਨੇ ਇਹ ਸਵੈ ਰੱਖਿਆ ਦੇ ਲਈ ਨੇ ਤੇ ਐਸੇ ਦੇ ਵਿੱਚ ਇਹਨਾਂ ਹਥਿਆਰਾਂ ਦੀ ਨੁਮਾਇਸ਼ ਨਹੀਂ ਕੀਤੀ ਜਾਣੀ ਚਾਹੀਦੀ। ਇਸੇ ਲਈ ਹੁਣ ਜੋ ਲਾਇਸੈਂਸ ਆ ਉਹ ਵੀ ਰੱਦ ਕਰਨ ਦੇ ਲਈ ਅੱਗੇ ਪੱਤਰ ਲਿਖ ਦਿੱਤਾ ਗਿਆ। ਇਸ ਤੋਂ ਇਲਾਵਾ ਦੀਪਕ ਸ਼ਰਮਾ ਦੇ ਨਾਮ ਦੇ ਉੱਤੇ ਕਈ ਪਹਿਲਾਂ ਤੋਂ ਵੀ ਮਾਮਲੇ ਸਾਹਮਣੇ ਆਏ ਹੋਏ ਨੇ, ਜਿਸ ਦੇ ਵਿੱਚ ਜੇਲ੍ਹ ਦੀ ਵੀਡੀਓ ਲੀਕ ਕਰਨ ਤੱਕ ਦੇ ਇਲਜ਼ਾਮ ਵੀ ਸੁਕੇਸ਼ ਨੇ ਲਗਾਏ ਸੀ ਦੀਪਕ ਸ਼ਰਮਾ ਦੇ ਉੱਤੇ। ਹਾਲਾਂਕਿ ਇਸ ਮਾਮਲੇ 'ਚ ਹੁਣ ਜਾਂਚ ਕੀ ਕੁਝ ਸਾਹਮਣੇ ਆਉਂਦਾ ਹੈ ਤੇ ਸਸਪੈਂਸ਼ਨ ਤੋਂ ਬਾਅਦ ਹੋਰ ਕੀ ਕਾਰਵਾਈ ਹੁੰਦੀ ਹੈ ਇਸ ਦਬੰਗ ਪੁਲਿਸ ਅਧਿਕਾਰੀ ਦੇ ਉੱਤੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਸ ਤੋਂ ਇਲਾਵਾ ਦੀਪਕ ਸ਼ਰਮਾ ਦੇ ਨਾਮ ਦੇ ਉੱਤੇ ਕਈ ਪਹਿਲਾਂ ਤੋਂ ਵੀ ਮਾਮਲੇ ਸਾਹਮਣੇ ਆਏ ਹੋਏ ਨੇ, ਜਿਸ ਦੇ ਵਿੱਚ ਜੇਲ੍ਹ ਦੀ ਵੀਡੀਓ ਲੀਕ ਕਰਨ ਤੱਕ ਦੇ ਇਲਜ਼ਾਮ ਵੀ ਸੁਕੇਸ਼ ਨੇ ਲਗਾਏ ਸੀ ਦੀਪਕ ਸ਼ਰਮਾ ਦੇ ਉੱਤੇ। ਹਾਲਾਂਕਿ ਇਸ ਮਾਮਲੇ 'ਚ ਹੁਣ ਜਾਂਚ ਕੀ ਕੁਝ ਸਾਹਮਣੇ ਆਉਂਦਾ ਹੈ ਤੇ ਸਸਪੈਂਸ਼ਨ ਤੋਂ ਬਾਅਦ ਹੋਰ ਕੀ ਕਾਰਵਾਈ ਹੁੰਦੀ ਹੈ ਇਸ ਦਬੰਗ ਪੁਲਿਸ ਅਧਿਕਾਰੀ ਦੇ ਉੱਤੇ, ਇਹ ਆਉਣ ਵਾਲਾ ਸਮਾਂ ਦੱਸੇਗਾ।